ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਜੀ ਤੁਹਾਡਾ ਮਨਪਸੰਦੀਦਾ ਪ੍ਰੋਗਰਾਮ ਕਿਤਾਬ ਗੋਸ਼ਟੀ ਲੈ ਕੇ ਤੇ ਤੁਹਾਡੇ ਆਪਣੇ ਮਨਪਸੰਦੀਦਾ ਚੈਨਲ Parwaz ਤੇ। ਜੀ ਹਾਂ ਦੋਸਤੋ, ਕਾਫੀ ਸਮਾਂ ਹੋ ਗਿਆ ਹੈ ਕਿ ਲੰਬੇ ਸਮੇਂ ਤੋਂ ਕੋਈ ਵੀ ਕਿਤਾਬ ਗੋਸ਼ਟੀ ਜਿਹੜੀ ਜਾਂ ਕਿਤਾਬ ਚਰਚਾ ਆਪਾਂ ਨਹੀਂ ਕੀਤੀ, ਕਿਉਂਕਿ ਹਰ ਘਰ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਕਈ ਵਾਰੀ ਕੁਝ ਸਥਿਤੀਆਂ ਇਹੋ ਜਿਹੀਆਂ ਬਣ ਜਾਂਦੀਆਂ ਆ ਕਿ ਤੁਸੀਂ ਜਿਹੜਾ ਆ ਉਹ ਉਸ ਮੂਡ ਦੇ ਵਿੱਚ ਜਾਂ ਉਸ ਤਬੀਅਤ ਦੇ ਵਿੱਚ ਨਹੀਂ ਹੁੰਦੇ ਜਿਹਦੇ ਵਿੱਚ ਹੋ ਕੇ ਤੁਹਾਨੂੰ ਆਪਣਾ ਕੰਮ ਕਰਨਾ ਚਾਹੀਦਾ। ਸੋ ਮੇਰੇ ਨਾਲ ਵੀ ਕੁਝ ਇਹੋ ਜਿਹਾ ਵਾਪਰਿਆ। ਖੈਰ, ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਪਾਸੇ ਤੇ ਰੱਖ ਕੇ ਇੱਕ ਨਵੀਂ ਕਿਤਾਬ ਦਾ ਜਿਹੜੀ ਚਰਚਾ ਆ ਉਹ ਅੱਜ ਕਰਾਂਗੇ। ਕਿਤਾਬ ਦਾ ਨਾਮ ਹੈ ਜੀ ਸਾਹਿਤ ਸੰਜੀਵਨੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਸਾਹਿਤ ਸੰਜੀਵਨੀ। ਸਤਿਕਾਰਤ ਜੰਗ ਬਹਾਦਰ ਗੋਇਲ ਜੀ, ਜੋ ਕਿ ਸਾਡੇ ਪੰਜਾਬ ਦੇ ਬੜੇ ਹੀ ਉੱਘੇ ਸਾਹਿਤਕਾਰ ਤੇ ਅਨੁਵਾਦਕ ਹਨ, ਜਿਨ੍ਹਾਂ ਨੇ ਬਹੁਤ ਸਾਰੇ ਰੂਸੀ ਸਾਹਿਤ ਤੇ ਕਈ ਨਾਵਲਾਂ ਦਾ, ਕਹਾਣੀਆਂ ਦਾ ਜਿਹੜਾ ਉਹ ਤਰਜਮਾ ਕੀਤਾ ਆ। ਪਿੱਛੇ ਜਿਹੇ ਉਹਨਾਂ ਨੇ ਆਪਣੀ ਇੱਕ ਹਿੰਦੀ ਦੀ ਕਿਤਾਬ, ਇੰਡੀ ਇੰਡੀਆ ਦੀ ਉਹ ਬੁੱਕ ਸੀਗੀ ਜਿਹਦਾ ਤਰਜਮਾ ਕੀਤਾ ਭੁੱਲ ਭੁਲੇਖੇ, ਜਿਹਦੇ ਤੇ ਇੱਕ ਫਿਲਮ ਵੀ ਬਣੀ ਸੀ ਭੂਲਨ ਕਾਂਦਾ, ਜਿਹੜੀ ਕਿ ਨੈਸ਼ਨਲ ਅਵਾਰਡਡ ਫਿਲਮ ਹੈ ਔਰ ਬਹੁਤ ਹੀ ਖੂਬਸੂਰਤ ਫਿਲਮ ਆ। ਜੇ ਤੁਸੀਂ ਫਿਲਮ ਦੇਖਣ ਦੇ ਚਾਹਵਾਨ ਹੋ ਤਾਂ ਉਹ ਫਿਲਮ ਦੇਖ ਸਕਦੇ ਹੋ ਭੂਲਨ ਕਾਂਦਾ, ਤੇ ਜੇਕਰ ਤੁਸੀਂ ਪੜ੍ਹਨ ਦੇ ਸ਼ੌਕੀਨ ਹੋ ਤਾਂ ਭੁੱਲ ਭੁਲੇਖੇ ਜਿਹੜੀ ਕਿਤਾਬ ਆ ਉਹ ਉਸੇ ਹੀ ਕਿਤਾਬ ਭੂਲਨ ਕਾਂਦਾ ਮੂਵੀ ਔਰ ਹਿੰਦੀ ਕਿਤਾਬ ਦਾ ਤਰਜਮਾ ਆ, ਤੁਸੀਂ ਦੇਖ ਸਕਦੇ ਹੋ। ਤੇ ਜੰਗ ਬਹਾਦਰ ਗੋਇਲ ਜੀ ਦੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਮੈਂ ਪੜ੍ਹੀਆਂ, ਇੱਕ ਅਵਾਰਾ ਰੂਹ ਦਾ ਰੋਜ਼ਨਾਮਚਾ ਤੇ ਹੋਰ ਵੀ ਜਿੰਨੀਆਂ ਵੀ ਪੜ੍ਹੀਆਂ ਆ, ਮੁਹੱਬਤਨਾਮਾ, ਵਿਸ਼ਵ ਸਾਹਿਤ ਜਿਹੜੇ ਆ ਸ਼ਾਹਕਾਰ, ਵਿਸ਼ਵ ਸਾਹਿਤ ਦੇ ਸ਼ਾਹਕਾਰ ਨਾਵਲ, ਫਿਲਹਾਲ ਉਹ ਮੈਂ ਮੰਗਵਾ ਕੇ ਰੱਖੇ ਹੋਏ, ਪੜ੍ਹੇ ਨਹੀਂ। ਅਵਾਰਾ ਰੂਹ ਦਾ ਰੋਜ਼ਨਾਮਚਾ, ਮੁਹੱਬਤਨਾਮਾ ਐਂਡ ਸਾਹਿਤ ਸੰਜੀਵਨੀ, ਉਹਨਾਂ ਤਿੰਨਾਂ ਚਾਰਾਂ ਦੇ ਵਿੱਚੋਂ ਜਿਹੜੀ ਸਭ ਤੋਂ ਮਨਪਸੰਦੀਦਾ ਕਿਤਾਬ ਮੇਰੇ ਲਈ ਰਹੀ ਆ ਉਹ ਹੈਗੀ ਆ ਜੀ ਸਾਹਿਤ ਸੰਜੀਵਨੀ। ਕਿਉਂਕਿ ਮੈਂ ਅਕਸਰ ਗੱਲ ਕਰਦੀ ਹੁੰਦੀ ਕਿ ਸਾਨੂੰ ਜਿਹੜਾ ਆ ਉਹ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ ਆ ਜਾਂ ਜੋੜਨਾ ਚਾਹੀਦਾ ਹੈ। ਜੇ ਅਸੀਂ ਖੁਦ ਜੁੜੇ ਹੋਏ ਹਾਂ ਤਾਂ ਸਾਨੂੰ ਦੂਸਰਿਆਂ ਨੂੰ ਜਿਹੜਾ ਆ ਉਹ ਇਹਦੇ ਵਿੱਚ ਜਿਹੜਾ ਆਕਰਸ਼ਿਤ ਕਰਨਾ ਚਾਹੀਦਾ, ਖਿੱਚ ਕੇ ਲੈ ਕੇ ਆਉਣਾ ਚਾਹੀਦਾ ਕਿ ਤੁਸੀਂ ਵੀ ਕਿਤਾਬਾਂ ਪੜ੍ਹੋ ਤੇ ਸਰੀਰਕ ਤੇ ਮਾਨਸਿਕ ਤੌਰ ਤੇ ਹਮੇਸ਼ਾ ਲਈ ਅਰੋਗ ਹੋ ਜਾਵੋ, ਕਿਉਂਕਿ ਜਿਹੋ ਜਿਹਾ ਮਨ ਵਿਚਾਰ ਹੋਣ ਉਹੋ ਜਿਹਾ ਜਿਹੜਾ ਤੁਹਾਡੇ ਮਨ ਹੋ ਜਾਂਦਾ ਆ, ਤੇ ਜੇਕਰ ਤੁਹਾਡਾ ਮਨ ਸਵਸਥ ਆ ਤੇ ਤੁਹਾਡਾ ਤਨ ਜਿਹੜਾ ਆਪਣੇ ਆਪ ਸਵਸਥ ਆ। ਸੋ ਸਾਹਿਤ ਸੰਜੀਵਨੀ ਦੀ ਗੱਲ ਮੈਂ ਕਰਨ ਲੱਗੀ ਹਾਂ ਜੀ। ਇਸ ਕਿਤਾਬ ਨੂੰ ਪੜ੍ਹਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ ਉਹ ਇਹ ਆ ਕਿ ਤੁਹਾਡੀ ਇਹ ਸਵਾਲ ਕਰਨ ਦੀ ਜਿਹੜੀ ਤੁਹਾਡਾ ਇਹ ਸਵਾਲ ਕਰਨਾ ਜਿਹੜਾ ਉਹ ਗਲਤ ਸਾਬਿਤ ਹੋ ਜਾਂਦਾ ਹੈ ਕਿ ਜਿਹੜੀਆਂ ਕਿਤਾਬਾਂ ਆ ਕਿਉਂ ਪੜ੍ਹਨੀਆਂ ਚਾਹੀਦੀਆਂ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਕਿਤਾਬਾਂ ਕਿਉਂ, ਕਿਵੇਂ, ਕਿੱਥੇ, ਕਿੰਨੀਆਂ ਪੜ੍ਹਨੀਆਂ ਚਾਹੀਦੀਆਂ ਆ, ਉਹ ਸਾਹਿਤ ਸੰਜੀਵਨੀ ਤੋਂ ਵੱਧ ਤੁਹਾਨੂੰ ਹੋਰ ਕੋਈ ਕਿਤਾਬ ਵੀ ਨਹੀਂ ਦੱਸ ਸਕਦੀ, ਕੋਈ ਕਿਤਾਬ ਨਹੀਂ ਦੱਸ ਸਕਦੀ। ਕਿ ਸਭ ਤੋਂ ਪਹਿਲਾਂ ਜਿਹੜਾ ਇਸ ਕਿਤਾਬ ਨੂੰ ਪੜ੍ਹਨ ਦਾ ਵੱਡਾ ਕਾਰਨ ਹੈ ਕਿ ਉਸ ਇਸ ਕਿਤਾਬ ਦਾ ਜਿਹੜਾ ਪਹਿਲਾ ਹੀ ਪੰਨਾ ਤੁਸੀਂ ਖੋਲ੍ਹੋਗੇ, ਉਹਦੇ ਵਿੱਚ ਲਿਖਿਆ ਵੀ ਇਹ ਪੁਸਤਕ ਕਿਉਂ। ਉਸ ਕਿਉਂ ਦਾ ਮਤਲਬ ਆ, ਗੋਇਲ ਸਾਹਿਬ ਕਹਿੰਦੇ ਆ, ਕਹਿੰਦੇ ਹਥਲੀ ਪੁਸਤਕ ਸਾਹਿਤ ਸੰਜੀਵਨੀ ਲਿਖਣ ਦਾ ਖਿਆਲ ਮੈਨੂੰ ਲਗਭਗ ਦਸ ਬਾਰਾਂ ਸਾਲ ਪਹਿਲਾਂ ਆਇਆ, ਜਦੋਂ ਮੈਂ ਕਿਸੇ ਲਾ ਇਲਾਜ ਸਮਝੀ ਜਾਣ ਵਾਲੀ ਬਿਮਾਰੀ ਕਾਰਨ ਬਿਸਤਰ ਨਾਲ ਲੱਗਾ ਹੋਇਆ ਸੀ। ਉਸ ਸਮੇਂ ਮੈਂ ਸਰੀਰਕ ਪੀੜ ਕਾਰਨ ਦੁਖੀ ਰਹਿੰਦਾ ਸੀ, ਦਰਦ ਨਿਵਾਰਕ ਗੋਲੀਆਂ ਨਾਲ ਹੀ ਸਮਾਂ ਕੱਟਦਾ ਸੀ। ਮੇਰੀ ਸਾਰੀ ਸੋਚ ਸਰੀਰ ਕੇਂਦਰਿਤ ਹੋ ਚੁੱਕੀ ਸੀ। ਮਨ ਵਿੱਚ ਨਿਰਾਸ਼ਾ, ਉਪਰਾਮਤਾ ਤੇ ਉਦਾਸੀਨਤਾ ਹਾਵੀ ਸੀ। ਅਜਿਹੀ ਸਥਿਤੀ ਵਿੱਚ ਜਦੋਂ ਮੈਂ ਸਰੀਰਕ ਤੇ ਮਾਨਸਿਕ ਤੌਰ ਤੇ ਬੇਹੱਦ ਬੇਚੈਨੀ ਤੇ ਬੇਬਸੀ ਮਹਿਸੂਸ ਕਰ ਰਿਹਾ ਸੀ, ਤਾਂ ਸਾਹਿਤ ਅਧਿਐਨ ਦੀ ਮੇਰੀ ਪ੍ਰਵਿਰਤੀ ਨੇ ਮੈਨੂੰ ਬੜਾ ਸਹਾਰਾ ਦਿੱਤਾ ਤੇ ਮੇਰੀ ਸੋਚ ਨੂੰ ਸਥਿਰ ਤੇ ਸੰਤੁਲਿਤ ਬਣਾਈ ਰੱਖਿਆ। ਹਰ ਨਵੇਂ ਨਾਵਲ ਨਾਲ ਮੈਂ ਇੱਕ ਨਵੇਂ ਸੰਸਾਰ ਦੀ ਯਾਤਰਾ ਕਰਦਾ, ਨਵੇਂ-ਨਵੇਂ ਕਿਰਦਾਰਾਂ ਨੂੰ ਮਿਲਦਾ, ਉਹਨਾਂ ਦੇ ਦੁੱਖ ਸੁੱਖ ਨਾਲ ਸਾਂਝ ਪਾਉਂਦਾ ਤੇ ਬਹੁਤ ਹੱਦ ਤੱਕ ਮੈਂ ਆਪਣਾ ਦਰਦ ਭੁੱਲ ਜਾਂਦਾ। ਉਦੋਂ ਹੀ ਮੇਰੇ ਮਨ ਵਿੱਚ ਇਹ ਗੱਲ ਆਈ ਕਿ ਮੈਂ ਆਪਣੇ ਅਨੁਭਵ ਆਪਣੇ ਦੋਸਤਾਂ ਨਾਲ ਵੀ ਸਾਂਝੇ ਕਰਾਂਗੇ। ਸੋ ਜਿੱਥੇ ਕਿਉਂ ਦੀ ਗੱਲ ਆ, ਕਿਉਂ ਸਵਾਲ ਜਿਹੜਾ ਸਰ ਨੇ ਬੜਾ ਕਲੀਅਰ ਕੀਤਾ ਆ ਕਿ ਇਹ ਕਿਉਂ ਪੜ੍ਹਨੀ ਚਾਹੀਦੀ ਆ, ਵੀ ਮੈਂ ਜਦੋਂ ਮੈਂ ਬਿਮਾਰ ਸੀ ਸਰੀਰਕ ਤੌਰ ਤੇ, ਮੈਂ ਜਿਹੜਾ ਸੀ ਬਹੁਤ ਜ਼ਿਆਦਾ ਦੁਖੀ ਸੀਗਾ, ਉਦੋਂ ਜਿਹੜੀਆਂ ਕਿਤਾਬਾਂ ਆ ਉਹਨਾਂ ਨੇ ਮੈਨੂੰ ਕਿਵੇਂ ਸੰਭਾਲਿਆ। ਉਸ ਤੋਂ ਬਾਅਦ ਵਿੱਚ ਆ ਕਿ ਸਾਹਿਤ ਸੰਜੀਵਨੀ ਬਾਰੇ ਕੁਝ ਸਤਰਾਂ ਜੰਗ ਬਹਾਦਰ ਗੋਇਲ ਪੰਜਾਬੀ ਮਾਂ ਬੋਲੀ ਦੇ। ਚਲੋ ਇਹ ਤਾਂ ਉਹਨਾਂ ਦਾ ਇੱਕ ਕਿਸਮ ਦਾ ਪਾਤਰ ਸਾਹਿਬ ਨੇ ਉਹਨਾਂ ਲਈ ਮੁੱਖ ਬੰਦ ਕਹਿ ਸਕਦੇ ਹਾਂ ਅਸੀਂ, ਉਹਨਾਂ ਨੇ ਲਿਖਿਆ। ਫਿਰ ਪੁਸਤਕਾਂ ਮੇਰੀ ਜ਼ਿੰਦਗੀ ਵਿੱਚ, ਕਹਿੰਦੇ ਮਨੁੱਖ ਦਾ ਜਿਹੋ ਜਿਹਾ ਆਤਮਿਕ ਸੰਬੰਧ ਸੂਰਜ, ਚੰਨ, ਅਸਮਾਨ, ਮੀਂਹ ਤੇ ਦਰਖਤਾਂ ਨਾਲ ਹੁੰਦਾ ਹੈ, ਉਹੋ ਜਿਹਾ ਹੀ ਮੇਰਾ ਸੰਬੰਧ ਪੁਸਤਕਾਂ ਨਾਲ ਹੈ, ਜੋ ਕਿ ਮੈਂ ਕਹੂੰਗੀ ਕਿ ਮੇਰਾ ਵੀ ਇਸੇ ਤਰ੍ਹਾਂ ਹੈ। ਹੋਸ਼ ਸੰਭਾਲ ਸੰਭਾਲਦਿਆਂ ਹੀ ਜਦੋਂ ਮੈਂ ਕੁਦਰਤ ਦੇ ਇਹਨਾਂ ਅਜੂਬਿਆਂ ਨਾਲ ਵਾਬਸਤਾ ਹੋਇਆ, ਉਦੋਂ ਤੋਂ ਹੀ ਪੁਸਤਕਾਂ ਮੇਰੀ ਹੋਂਦ ਦਾ ਅਨਿੱਖੜਵਾਂ ਅੰਗ ਬਣ ਗਈਆਂ। ਕਿਸੇ ਕਿਤਾਬ ਵਿੱਚ ਗੁੰਮ ਹੋ ਕੇ ਤੁਸੀਂ ਆਪਣੇ ਆਪ ਨੂੰ ਲੱਭ ਸਕਦੇ ਹੋ। ਬਹੁਤ ਸੋਹਣੀ ਗੱਲ ਉਹਨਾਂ ਨੇ ਲਿਖੀ, ਕਹਿੰਦੇ ਕਿਸੇ ਕਿਤਾਬ ਦੇ ਵਿੱਚ ਜਦੋਂ ਤੁਸੀਂ ਗਵਾਚ ਜਾਂਦੇ ਹੋ, ਭਾਵ ਤੁਸੀਂ ਉਸ ਕਿਤਾਬ ਦੇ ਵਿੱਚ ਇੰਨੇ ਕੁ ਖੁੱਭ ਜਾਂਦੇ ਹੋ ਕਿ ਤੁਹਾਨੂੰ ਦਿਲਚਸਪ ਲੱਗ ਲੱਗਦੀ ਆ, ਤਾਂ ਤੁਸੀਂ ਜਿਹੜਾ ਤੁਹਾਡਾ ਅੰਦਰ ਦਾ ਇੰਟਰਨਲ ਪਰਸਨ ਆ, ਜਿਹਨੂੰ ਸ਼ਾਇਦ ਅਸੀਂ ਬਹੁਤ ਸਾਲਾਂ ਤੋਂ ਜਾਂ ਜਦੋਂ ਤੋਂ ਸਾਡਾ ਜਨਮ ਹੋਇਆ ਉਦੋਂ ਤੋਂ ਹੀ ਗਵਾਇਆ ਹੋਇਆ ਆ, ਉਹਨੂੰ ਲੱਭਦੇ ਆ। ਫਿਰ ਨੈਕਸਟ ਲਿਖਦੇ ਆ ਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਖੂਬਸੂਰਤੀ ਵਾਲੀ ਗੱਲ ਹੈ ਉਹ ਹੈਗੀ ਬਿਬਲੀਓਥੈਰੇਪੀ। ਪਹਿਲੀ ਗੱਲ ਤੇ ਕੀ ਬਿਬਲੀਓਥੈਰੇਪੀ ਕੀ ਹੁੰਦੀ ਆ, ਉਹਨਾਂ ਦੇ ਬੜਾ ਸੋਹਣਾ ਉਹਦਾ ਜ਼ਿਕਰ ਕੀਤਾ ਆ। ਪੁਸਤਕ ਚਿਕਿਤਸਾ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ। ਬਿਬਲੀਓਥੈਰੇਪੀ ਜਿਹੜੀ ਆ ਉਹ ਕਿਤਾਬਾਂ ਦੇ ਨਾਲ ਕੀਤੀ ਜਾਣ ਵਾਲੀ ਜਿਹੜੀ ਇੱਕ ਥੈਰੇਪੀ ਆ, ਇੱਕ ਮਸਾਜ ਆ, ਜਿਹੜੀ ਕਿਸੇ ਵੀ ਰੋਗੀ ਨੂੰ ਸੱਤਰ ਪਰਸੈਂਟ ਤੱਕ ਠੀਕ ਕਰ ਸਕਦੀ ਆ। ਕਹਿੰਦੇ ਬਿਬਲੀਓਥੈਰੇਪੀ ਗ੍ਰੀਕ ਭਾਸ਼ਾ ਦੇ ਦੋ ਸ਼ਬਦਾਂ ਦਾ ਸੁਮੇਲ ਨਾਲ ਬਣੀ ਹੈ, ਬਿਬਲੀਓਨ ਐਂਡ ਥੈਰੇਪੀ। ਬਿਬਲੀਓਨ ਦਾ ਅਰਥ ਹੈ ਪੁਸਤਕਾਂ ਤੇ ਥੈਰੇਪੀ ਦਾ ਅਰਥ ਹੈ ਚਿਕਿਤਸਾ, ਪੁਸਤਕ ਚਿਕਿਤਸਾ। ਇਸ ਤਰ੍ਹਾਂ ਬਿਬਲੀਓਥੈਰੇਪੀ ਤੋਂ ਭਾਵ ਹੈ ਪੁਸਤਕ ਚਿਕਿਤਸਾ। ਇਸ ਸ਼ਬਦ ਨੂੰ ਪਹਿਲੀ ਵਾਰ ਅਮਰੀਕਾ ਦੇ ਇੱਕ ਵਿਦਵਾਨ ਤੇ ਸਾਹਿਤ ਪ੍ਰੇਮੀ ਪਾਦਰੀ ਸੈਮੂਅਲ ਕਰੋਥਰ ਨੇ ਆਪਣੇ ਇੱਕ ਲੇਖ ਵਿੱਚ ਵਰਤਿਆ, ਜੋ ਐਟਲਾਂਟਾ ਮੰਥਲੀ ਮੈਗਜ਼ੀਨ ਦੇ ਸਤੰਬਰ ਉੱਨੀ ਸੌ ਸੋਲਾਂ ਦੇ ਅੰਕ 'ਚ ਪ੍ਰਕਾਸ਼ਿਤ ਹੋਇਆ ਸੀ। ਮਾਈ ਗॉड, ਕਿਉਂਕਿ ਜਦੋਂ ਅਸੀਂ ਇਸ ਸ਼ਬਦ ਦੀ ਜਿਹੜੀ ਆ ਉਹ ਖੋਜ ਖਬਰ ਕਰਨ ਲੱਗਦੇ ਹਾਂ, ਸ਼ਾਇਦ ਅਸੀਂ ਡਿਕਸ਼ਨਰੀ ਖੋਲਾਂਗੇ, ਇੰਟਰਨੈਟ ਦੇਖਾਂਗੇ, ਤਾਂ ਮੇਰੇ ਖਿਆਲ ਨਾਲ ਉਹਨਾਂ ਨੇ ਕਿਤਾਬ ਦੇ ਵਿੱਚ ਜਿੰਨਾ ਸੋਹਣੇ ਤਰੀਕੇ ਨਾਲ, ਜਿੰਨਾ ਵਿਸਥਾਰ ਦੇ ਨਾਲ ਇਸ ਬਿਬਲੀਓਥੈਰੇਪੀ ਸ਼ਬਦ ਦੇ ਉੱਪਰ ਚਾਨਣਾ ਪਾਈ ਹੈ, ਸ਼ਾਇਦ ਓਨੇ ਜ਼ਿਆਦਾ ਵਿਸਥਾਰ ਦੇ ਨਾਲ ਸਾਨੂੰ ਇੰਟਰਨੈਟ ਉੱਤੇ ਨਹੀਂ ਲੱਭੂਗੀ। ਤਾਂ ਕਰਕੇ ਵੀ ਇਹ ਕਿਤਾਬ ਪੜ੍ਹਨੀ ਚਾਹੀਦੀ ਕਿ ਅਸੀਂ ਬਿਬਲੀਓਥੈਰੇਪੀ ਤੋਂ ਜਿਹੜਾ ਉਹ ਜਾਣੂ ਹੁੰਦੇ ਹਾਂ ਔਰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਹੁੰਦੇ ਹਾਂ। ਫਿਰ ਕਿਤਾਬਾਂ ਜਿਹੜੀਆਂ ਆ ਉਹ ਤੁਹਾਨੂੰ ਮਰਦਿਆਂ ਮਰਦਿਆਂ ਨੂੰ ਕਿਵੇਂ ਬਚਾਉਂਦੀਆਂ ਆ, ਉਹਦਾ ਕਰਕੇ ਜਿਹੜੀਆਂ ਬਹੁਤ ਸਾਰੇ ਵਿਸ਼ਵ ਪ੍ਰਸਿੱਧ ਸ਼ਖਸੀਅਤਾਂ ਜਿਹੜੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਕੁਝ ਕਲਾਕਾਰ ਲੋਕ ਨੇ ਜਾਂ ਕੁਝ ਬਹੁਤ ਮਹਾਵਿਦਵਾਨ ਲੋਕ ਨੇ, ਉਹਨਾਂ ਦੇ ਨਾਲ ਹੋਈਆਂ ਵਾਪਰੀਆਂ ਚੀਜ਼ਾਂ ਤੇ ਉਹਨਾਂ ਨੇ ਕਿਤਾਬਾਂ ਦੇ ਨਾਲ ਆਪਣੇ ਆਪ ਨੂੰ ਡੁੱਬਦਿਆਂ ਹੋਇਆਂ ਨੂੰ ਕਿਵੇਂ ਬਚਾਇਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਬਾਕਮਾਲ ਤਰੀਕੇ ਨਾਲ ਲਿਖਦੀਆਂ ਲਿਖਣੀਆਂ ਲਿਖੀਆਂ ਹੋਈਆਂ ਨੇ। ਤੇ ਮੈਂ ਕਹਿੰਦੀ ਹਾਂ ਕਿ ਮੈਂ ਜਿੰਨੀ ਵੀ ਜ਼ਿਆਦਾ ਸਿਫਤ ਕਰਾਂ ਜੰਗ ਬਹਾਦਰ ਗੋਇਲ ਸਾਹਿਬ ਦੀ, ਓਨੀ ਹੀ ਘੱਟ ਆ, ਕਿਉਂਕਿ ਇਹ ਕਿਤਾਬ ਇੱਕ ਐਸੀ ਕਿਤਾਬ ਆ ਜਿਹੜੀ ਤੁਹਾਡੇ ਅੰਦਰ ਇੱਕ ਕਿਤਾਬਾਂ ਨੂੰ ਲੈ ਕੇ ਇੱਕ ਨਵੀਂ ਚੇਤਨਾ ਪੈਦਾ ਕਰਦੀ ਆ, ਕਿਤਾਬਾਂ ਨੂੰ ਲੈ ਕੇ ਇੱਕ ਨਵੀਂ ਦਿਲਚਸਪੀ ਪੈਦਾ ਕਰਦੀ ਆ, ਕਿਤਾਬਾਂ ਨੂੰ ਲੈ ਕੇ ਪਿਆਰ ਪੈਦਾ ਕਰਦੀ ਆ ਤੇ ਕਿਤਾਬਾਂ ਨੂੰ ਲੈ ਕੇ ਇੱਕ ਖਿੱਚ ਪੈਦਾ ਕਰਦੀ ਆ। ਤੇ ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਕਿਸੇ ਵੀ ਪਾਠਕ ਕਿਸੇ ਨੂੰ ਪਾਠਕ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਹਾਂ ਇਹ ਬੰਦਾ ਜਿਹੜਾ ਆ ਉਹ ਸੋਹਣਾ ਛੋਟੇ ਛੋਟੇ ਲੇਖ ਜਿਹੜੇ ਸੋਹਣੇ ਪੜ੍ਹ ਲੈਂਦਾ ਯਾਰ, ਇਹਨੂੰ ਕਿਤਾਬਾਂ ਨਾਲ ਜੋੜਿਆ ਜਾਵੇ, ਤਾਂ ਉਹਨੂੰ ਸਾਹਿਤ ਸੰਜੀਵਨੀ ਜਿਹੜੀ ਆ ਉਹ ਤੋਹਫੇ ਵਜੋਂ ਜ਼ਰੂਰ ਦਿਓ। ਆਪਣੇ ਘਰਾਂ ਦੇ ਵਿੱਚ ਨਿੱਜੀ ਲਾਇਬ੍ਰੇਰੀ ਦੇ ਵਿੱਚ ਸਾਹਿਤ ਸੰਜੀਵਨੀ ਜ਼ਰੂਰ ਰੱਖੋ। ਅਗਰ ਨਹੀਂ ਵੀ ਘਰ ਕਿਤਾਬਾਂ ਤਾਂ ਸਾਹਿਤ ਸੰਜੀਵਨੀ ਇੱਕ ਵਾਰੀ ਜ਼ਰੂਰ ਲੈ ਕੇ ਦੇਖੋ, ਕਿਉਂਕਿ ਜਦੋਂ ਕਿਤੇ ਥੋੜ੍ਹਾ ਬਹੁਤਾ ਵੀ ਮਨ ਬਣੇ ਤਾਂ ਇਹਨੂੰ ਚੱਕ ਕੇ ਪੜ੍ਹ ਲਿਓ। ਤੇ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦੀ ਹਾਂ ਕਿ ਤੁਸੀਂ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਵਿੱਚ ਕਿਤਾਬਾਂ ਦੇ ਸ਼ੌਕੀਨ ਬਣ ਜਾਓਗੇ। ਤੇ ਤੁਹਾਨੂੰ ਇਹ ਗੱਲ ਬੜੀ, ਸ਼ਾਇਦ ਮੈਂ ਔਖੇ ਤਰੀਕੇ ਨਾਲ ਦੱਸਦੀ ਹੋਵਾਂ, ਬਹੁਤ ਸੌਖੇ ਤਰੀਕੇ ਨਾਲ ਸਮਝ ਆ ਜਾਣੀ ਹੈ ਕਿਤਾਬਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਵਾਕਿਆ ਹੀ ਅਸਲ ਮਹੱਤਵ ਕੀ ਆ। ਤੇ ਸਾਹਿਤ ਸੰਜੀਵਨੀ ਵਾਕਿਆ ਦੇ ਵਿੱਚ ਇੱਕ ਸਾਹਿਤ ਸੰਜੀਵਨੀ ਆ ਜੋ ਤੁਹਾਡੇ ਰੋਗੀ ਮਨ ਨੂੰ ਸਦਾ ਵਾਸਤੇ ਅਰੋਗੀ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਕਾਰਗਰ ਤੇ ਬਹੁਤ ਜ਼ਿਆਦਾ ਜਿਹੜੀ ਆ ਕਾਮਯਾਬ ਸਿੱਧ ਹੁੰਦੀ ਆ। Thank you ਜੀ।